ਤੁਸੀਂ ਆ ਦੇਖ ਰਹੇ ਆ ਚਾਰ ਚੁਫੇਰੇ ਸਰਕਾਨਾ, ਕਮਾਦ ਆ ਇੱਕ ਪਾਸੇ, ਉਹ ਤੁਸੀਂ ਦੇਖੋ ਕਮਾਦ ਦਾ ਖੇਤ ਆ ਤੇ ਇੱਕ ਪਾਸੇ ਸੇਮ ਨਾਲਾ। ਤੇ ਜਦੋਂ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ ਹੋਏ ਸੀ ਪੰਜਾਬ ਦੇ ਵਿੱਚ ਹਨਾ, ਤੇ ਉਦੋਂ ਇਹ ਸੇਮ ਨਾਲਾ ਵੀ ਭਰਿਆ ਹੋਇਆ ਸੀਗਾ। ਇਹ ਸੇਮ ਨਾਲਾ ਪਿੰਡ ਬੂੜਾ ਗੁੱਜਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਉੱਥੋਂ ਦੀ ਲੰਘਦਾ ਇਹ। ਤੇ ਆਪਾਂ ਇਹ ਸੇਮ ਨਾਲੇ ਤੇ ਉੱਥੇ ਖੜੇ ਆ ਖੇਤਾਂ 'ਚ ਤੇ ਚਾਰ ਚੁਫੇਰੇ ਜੰਗਲ ਹੀ ਜੰਗਲ ਲੱਗ ਰਿਹਾ ਇਹ। ਆ ਦੇਖੋ ਕਮਾਦ ਵੀ ਇੱਕ ਤਰ੍ਹਾਂ ਦਾ ਜੰਗਲ ਹੀ ਹੁੰਦਾ, ਜਦੋਂ ਇਹਦੇ ਵਿੱਚ ਦੀ ਬੰਦਾ ਵੀ ਨਹੀਂ ਦਿਖਦਾ ਲੰਘਦਾ ਹਨਾ। ਤੇ ਆਹ ਤਾਂ ਤੁਸੀਂ ਦੇਖ ਹੀ ਰਹੇ ਆ ਵੀ ਆ ਸੇਮ ਨਾਲਾ, ਆਸੇ-ਪਾਸੇ ਦਰਖਤ ਆ ਇਹਦੇ ਤੇ ਝਾੜ ਬੂਟ ਆ, ਸਰਕਾਨਾ। ਸਾਡੇ ਦੋ ਜਣਿਆਂ ਤੋਂ ਬਿਨਾਂ ਸਾਨੂੰ ਕੋਈ ਬੰਦਾ ਪਰਿੰਦਾ ਵੀ ਨਹੀਂ ਦਿਸਿਆ ਇੱਥੇ। ਤੇ ਮੇਰੇ ਨਾਲ ਆ ਹਰਮੀਤ ਸਿੰਘ। ਸਤਿ ਸ੍ਰੀ ਅਕਾਲ ਹਮ- ਹਰਮੀਤ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਆ?
ਵਧੀਆ ਜੀ।
ਤੇ ਹਰਮੀਤ, ਆਪਾਂ ਇੱਥੇ ਆਏ ਆ ਹਨਾ, ਜੰਗਲ ਦੇ ਵਿੱਚ ਹੀ, ਇੱਕ ਤਰ੍ਹਾਂ ਦਾ ਜੰਗਲ ਹੀ ਆ।
ਹਾਂਜੀ।
ਤੇ ਇੱਥੇ ਮੇਰਾ ਵੀ ਤੁਸੀਂ ਘਰ ਪਾਇਆ ਹੋਇਆ ਹਨਾ?
ਹਾਂਜੀ, ਇੱਥੇ।
ਬਾਕੀ ਘਰ ਉਸਾਰੀ ਅਧੀਨ ਜੋ ਦਿਖਾਉਣੇ ਤੁਹਾਨੂੰ, ਤੁਹਾਨੂੰ ਨੇੜੇ ਤੇੜੇ ਘਰ ਵੀ ਨਹੀਂ ਦਿਸਣਾ। ਹਰਮੀਤ ਅੱਗੇ ਲੱਗ ਜਾ ਜਾ ਉਰੇ, ਦਿਖਾ ਵੀ ਕਿੱਥੇ ਜੇ ਰਹਿ ਗਈ ਆਪਣੀ ਲੋਕੇਸ਼ਨ ਘਰ ਦੀ।
ਆਹ ਸਾਹਮਣੇ ਹੀ।
ਲੋ ਵੀ ਦੋਸਤੋ ਦੇਖੋ, ਉਹ ਉੱਥੇ ਘਰ ਬਣ ਰਿਹਾ ਹਰਮੀਤ ਦਾ। ਤੇ ਇਹਨੂੰ ਪੁੱਛਾਂਗੇ ਆਪਾਂ, ਉੱਥੇ ਚੱਲਦੇ ਹਾਂ ਘਰ ਦੇ ਨੇੜੇ ਵੀ ਤੁਸੀਂ ਇੱਥੇ ਜਮਾਂ ਰੋਹੀ ਬੀਆਬਾਨ ਦੇ ਵਿੱਚ ਘਰ ਕਿਉਂ ਪਾ ਰਹੇ ਆ? ਲੋਕ ਤਾਂ ਪਿੰਡਾਂ 'ਚੋਂ ਸ਼ਹਿਰਾਂ ਨੂੰ ਜਾ ਰਹੇ ਆ ਹਨਾ, ਤੇ ਇਹ ਪਿੰਡ ਦੇ ਵਿੱਚੋਂ ਇੱਕ ਤਰ੍ਹਾਂ ਦੇ ਜੰਗਲ ਦੇ ਵਿੱਚ ਆਏ ਆ। ਕਿੱਲਾ ਥਾਂ ਵੀ ਰੋਕਿਆ ਇਹਨਾਂ ਨੇ। ਆ ਦੇਖੋ, ਇੱਕ ਏਕੜ ਜ਼ਮੀਨ ਇਹਨਾਂ ਨੇ ਵਿਹਲੀ ਰੱਖੀ ਹੋਈ ਆ। ਇਹਨਾਂ ਨੇ ਨਾ ਜੰਗਲ ਦੇ ਵਿੱਚ ਮੰਗਲ ਲਾਇਆ ਹਨਾ, ਤੇ ਕਿਉਂ ਲਾਇਆ? ਖੇਤ ਦੇ ਵਿੱਚ ਘਰ ਪਾਇਆ ਇਹਨਾਂ ਨੇ। ਬਹੁਤ ਭਰਾ ਪਾਉਂਦੇ ਆ, ਕੋਈ ਇਹ ਨਵਾਂ ਨਹੀਂਗਾ। ਪਰਿਵਾਰ ਦੇ ਵਿੱਚ ਕਿੰਨੀਆਂ ਫੈਮਲੀਆਂ ਇੱਕ ਘਰ ਦੇ ਵਿੱਚ ਰਹਿ ਰਹੀਆਂ?
ਸਾਡੇ ਹੀ ਪਿੰਡ 'ਚ ਛੱਬੀ ਮਰਲੇ ਆ ਘਰ ਦੇ।
ਹੂੰ।
ਤੇ ਉਹ ਘਰ ਸਾਡਾ ਪੁਰਾਣਾ, ਤੇ ਉੱਥੇ ਸਾਡੇ ਤਿੰਨ ਫੈਮਲੀਆਂ ਰਹਿੰਦੀਆਂ, ਜੁਆਇੰਟ ਫੈਮਿਲੀ।
ਹੂੰ।
ਬਾਰਾਂ ਜਾਣੇ ਆ ਸਾਡੇ ਉੱਥੇ, ਤੇ ਘਰ ਹੈਗੇ ਉਹ ਪੀੜਾ।
ਪੀੜਾ।
ਹਾਂਜੀ।
ਛੱਬੀ ਮਰਲਿਆਂ ਦੇ ਵਿੱਚ ਬਾਰਾਂ ਜੀ ਤੁਸੀਂ ਰਹਿ ਰਹੇ ਆ।
ਹਾਂਜੀ।
ਪਰਿਵਾਰ ਦੇ ਮੈਂਬਰਾਂ, ਭੈਣ ਭਰਾ, ਚਾਚੇ ਤਾਏ, ਮਾਂ ਪਿਓ ਹਨਾ।
ਹਾਂਜੀ ਹਾਂਜੀ।
ਉਹਦੇ ਵਿੱਚ ਆਪਣੇ ਪਸ਼ੂ ਵੀ ਹੁੰਦੇ, ਮੱਝਾਂ ਗਾਵਾਂ ਵੀ ਹਨਾ?
ਹਾਂਜੀ ਹਾਂਜੀ, ਇਹ ਕਿੱਲਾ ਇੱਕ ਪੂਰਾ।
ਹੂੰ।
ਇੱਥੇ ਖੁੱਲ ਖੁੱਲੇ ਡੁੱਲੇ 'ਚ ਅਸੀਂ ਪਸ਼ੂ ਵੀ ਰੱਖ ਸਕਦੇ ਹਾਂ, ਆਪਦਾ ਜੋ ਮਤਲਬ ਚਿੱਤ ਕਰੇ ਉਹ ਰੱਖ ਸਕਦੇ ਹਾਂ।
ਹੂੰ।
ਬਾਕੀ ਇੱਥੇ ਨਵਾਂ ਘਰ ਪਾਇਆ, ਇੱਥੇ ਆਪਦਾ ਅਸੀਂ ਤਿੰਨ ਘਰ ਪਾਵਾਂਗੇ, ਤਿੰਨ ਫੈਮਲੀਆਂ ਦੇ।
ਹਾਂ, ਇਹ ਜਗ੍ਹਾ ਕਿੰਨੀ ਆ?
ਇਹ ਇੱਕ ਕਿੱਲਾ।
ਇਹ ਮੰਨ ਕੇ ਚੱਲੋ ਘਰ ਤਾਂ ਥੋੜੇ ਜਗ੍ਹਾ ਦੇ ਵਿੱਚ ਹੀ ਬਣ ਜਾਂਦਾ, ਫਿਰ ਜਗ੍ਹਾ ਤਾਂ ਇਹ ਅੱਠ ਕਨਾਲਾਂ ਤੇ ਬਾਕੀ ਜਗ੍ਹਾ ਦਾ ਤੁਸੀਂ ਵਰਤੋਂ 'ਚ ਕਿਵੇਂ ਲਿਆਉਂਗੇ, ਕੀ ਕਰੋਗੇ ਉੱਥੇ?
ਬਾਕੀ ਅਸੀਂ ਪਿਛਲੇ ਪਾਸੇ ਹੀ ਪਸ਼ੂ ਰੱਖ ਲਾਂਗੇ ਤੇ ਇੱਕ ਤੂੜੀ ਵਾਲਾ ਤੇ ਬਸ ਉਹ ਜਿਹਾ।
ਹੂੰ। ਹਾਂ। ਹੋਰ ਕੋਈ ਜਿਵੇਂ ਸਬਜ਼ੀ ਭਾਜੀ ਹੋਊਗੀ, ਫਲਦਾਰ ਬੂਟੇ?
ਹਾਂਜੀ, ਸਬਜ਼ੀ ਵੀ ਬੀਜਣੀ ਆ। ਅਸੀਂ ਸੋਚਿਆ ਜੋ ਮਤਲਬ ਫਲ ਫਰੂਟ ਆਪਾਂ ਸ਼ਹਿਰੋਂ ਲਿਆਉਂਦੇ ਹਾਂ, ਉਹ ਜਿਹੇ ਫਲ ਫਰੂਟ ਆਪਾਂ ਖੇਤਾਂ 'ਚ ਬੀਜ ਲਈਏ ਆਪਦੇ ਘਰੇ।
ਹੂੰ। ਠੀਕ ਹੈ।
ਤੇ ਹਾਂਜੀ।
ਫਲਦਾਰ ਬੂਟੇ ਹੋ ਗਏ ਹਨਾ, ਸਬਜ਼ੀ ਭਾਜੀ ਹੋ ਗਈ, ਤੁਹਾਨੂੰ ਇੱਕ ਕਿੱਲੇ ਚੋਂ ਨਹੀਂ ਮੁੱਕਣੀ ਇੰਨੇ ਜੀਆਂ ਨੂੰ ਹਨਾ?
ਨਹੀਂ।
ਇੱਥੇ ਹੁਣ ਇੱਕ ਕਿੱਲੇ ਦੇ ਵਿੱਚ ਤੁਸੀਂ ਬਾਰਾਂ ਜੀ ਆਓਗੇ, ਉਹਦੇ ਵਿੱਚ ਤੁਹਾਨੂੰ ਡਿਫਰੈਂਸ ਕੀ ਅੰਤਰ ਲੱਗਦਾ ਵੀ ਉੱਥੋਂ ਨਾਲੋਂ ਇੱਥੇ ਆ ਕੇ ਸੌਖੇ ਹੋ ਜਾਓਗੇ ਜਾਂ ਕਿਵੇਂ?
ਹਾਂਜੀ। ਇੱਥੇ ਖੁੱਲ੍ਹੀ ਜਗ੍ਹਾ ਸੀ ਅਤੇ ਉੱਥੇ ਛੱਬੀ ਮਰਲਿਆਂ 'ਚ ਸਾਡਾ ਟਰੈਕਟਰ ਵੀ ਖੜ੍ਹਾ ਹੁੰਦਾ ਜੀ, ਪਸ਼ੂ ਵੀ ਹੁੰਦੇ ਆ, ਆਪਦਾ ਘਰ ਵੀ ਆ।
ਹੂੰ।
ਸਾਨੂੰ ਔਖਾ ਹੋ ਜਾਂਦਾ ਭੀੜੀ ਜਗ੍ਹਾ 'ਚ, ਤਾਂ ਕਰਕੇ ਅਸੀਂ ਇੱਥੇ ਖੁੱਲ੍ਹੀ ਡੁੱਲੀ 'ਚ ਆਪਦਾ ਰਹਿਣ ਬਸੇਰਾ ਕਰ ਲਾਂਗੇ ਇੱਥੇ।
ਹੂੰ। ਆਸੇ ਪਾਸੇ ਤੁਹਾਡੇ ਕੋਈ ਘਰ ਨਹੀਂ ਗਾ, ਇਕੱਲਿਆਂ ਨੂੰ ਤੁਹਾਨੂੰ ਇੱਥੇ ਡਰ ਨਹੀਂ ਲੱਗਣਾਗਾ?
ਨਹੀਂ, ਸਗੋਂ ਚੰਗਾ, ਪਿੰਡ ਅਤੇ ਸ਼ਹਿਰਾਂ ਨਾਲੋਂ ਇੱਥੇ ਸ਼ਾਂਤੀ ਆ।
ਅੱਛਾ।
ਠੰਡੀ ਠੰਡੀ ਹਵਾ ਵਗਦੀ ਆ ਅਤੇ ਵਧੀਆ।
ਹੂੰ। ਇੱਥੇ ਆ ਕੇ ਜ਼ਿਆਦਾ ਖੇਡਣ ਦਾ ਮੌਕਾ ਮਿਲੂਗਾ ਕਿ ਘਰੇ ਖੇਡਦੇ ਸੀ ਜ਼ਿਆਦਾ?
ਇੱਥੇ ਵਧੀਆ, ਉੱਥੇ ਭੀੜੀ ਜਗ੍ਹਾ 'ਚ ਨਹੀਂ ਖੇਡਿਆ ਜਾਂਦਾ ਜੀ।
ਹੂੰ। ਵੀ ਇੱਥੇ ਲੱਗਦਾ ਵੀ ਵਾਕਈ ਖੂਨ ਵਧੂਗਾ ਹਨਾ, ਸਿਹਤ ਬਣੂਗੀ।
ਹਾਂਜੀ, ਵਧੀਆ ਇੱਥੇ। ਇੱਥੇ ਸਗੋਂ ਵਧੀਆ ਹੀ, ਨਾਲੇ ਖੇਤਾਂ ਦਾ ਆਨੰਦ ਆ।
ਹੂੰ।
ਬਾਕੀ ਪਿੰਡ ਦੇ ਨਸ਼ੇ ਪੱਤਿਆਂ ਤੋਂ ਬਚੇ ਆ ਅਤੇ ਗਰਾਊਂਡ ਜਾਣ ਦੀ ਆਪਾਂ ਨੂੰ ਲੋੜ ਹੀ ਨਹੀਂ ਇੱਥੇ।
ਅੱਛਾ।
ਇੱਥੇ ਹੀ ਖੇਡ ਲੈਂਦੇ ਹਾਂ।
ਇੱਥੇ ਹੀ ਖੇਡ ਲਿਆ ਕਰੋਗੇ।
ਹਾਂਜੀ, ਇੱਥੇ ਹੁਣ ਵੀ ਬੀਜੀਆਂ ਸਬਜ਼ੀਆਂ ਤਾਂ।
ਹੁਣ ਕਿਹੜੀਆਂ ਕਿਹੜੀਆਂ ਬੀਜੀਆਂ?
ਹੁਣ ਇੱਥੇ ਧਨੀਆ, ਮੇਥਾ, ਮੇਥੀ, ਲਸਣ, ਗੋਭੀ ਅਤੇ ਮੂਲੀਆਂ ਬੀਜੀਆਂ ਜੀ ਅਤੇ ਸਰ੍ਹੋਂ।
ਹੂੰ ਹੂੰ। ਜਾਣੀ ਕਿ ਸਰਦੀਆਂ ਵਾਲੀ ਸਬਜ਼ੀ ਸ਼ੁਰੂਆਤ 'ਚ ਕਰਤੀ ਤਿਆਰ ਹੈ?
ਹਾਂਜੀ, ਕਰਤੀ ਜੀ।
ਉੱਗ ਰਹੀ ਸਬਜ਼ੀ ਸਾਰੀ?
ਹਾਂਜੀ।
ਠੀਕ।
ਆਉਂਦੇ ਹੁੰਦੇ ਹਾਂ ਜੀ ਖੇਤ, ਘਰ ਦੇ ਨਾਲ ਜੋ ਵੀ ਮਤਲਬ ਗੇੜਾ ਮਾਰਦੇ ਹਾਂ ਖੇਤਾਂ 'ਚ।
ਹੂੰ। ਠੀਕ ਹੈ।
ਹਾਂਜੀ, ਕੇਰਾਂ ਤਾਂ ਐਂ ਆ, ਇੱਥੇ ਚਾਰ ਦੀਵਾਰੀ ਕਰਕੇ ਅਸੀਂ ਪਲਾਸਟਰ ਕਰਕੇ ਇੱਥੇ ਆ ਜਾਗੇ ਇੱਕ ਪਰਿਵਾਰ।
ਠੀਕ ਹੈ।
ਬਾਕੀ ਜਦੋਂ ਹੌਲੀ ਹੌਲੀ ਘਰ ਪਿਆ ਫਿਰ ਆ ਜਾਣਗੇ ਵਾਰੀ ਨਾਲ।
ਠੀਕ ਹੈ। ਫਿਰ ਹੌਲੀ ਹੌਲੀ ਇੱਥੇ ਆਈ ਜਾਓਗੇ ਹੈਂ?
ਹਾਂਜੀ।
ਘਰੇ ਐਂ ਤਾਂ ਨਹੀਂ ਲੜਦੇ ਕਿ ਵੀ ਯਾਰ ਮੈਂ ਪਹਿਲਾਂ ਜਾ ਕੇ ਉੱਥੇ ਸਮਾਨ ਰੱਖਣਾ ਤੇ ਉਹ ਕਹੇ ਮੈਂ ਰੱਖਣਾ?
ਨਹੀਂ, ਰਾਏ ਨਾਲ ਹੀ ਕਰਨਗੇ ਆਪਦੀ।
ਹਾਂ, ਰਾਇ ਨਾਲ ਹੀ ਕਰਨਗੇ?
ਹਾਂਜੀ, ਉਹ 'ਚ ਵੱਡੇ ਤਾਏ ਉਹ ਕਰਨਗੇ।
ਅੱਛਾ, ਉਹ ਰਾਇ ਕਰਨਗੇ, ਜਿਹੜਾ ਉਹਨਾਂ ਨੇ ਕਹਿ ਤਾ ਬਸ ਮਨਜ਼ੂਰ ਹੋਊਗਾ ਸਾਰਿਆਂ ਨੂੰ, ਹੈਂ?
ਹਾਂਜੀ। ਹਾਂਜੀ, ਸ਼ਹਿਰਾਂ ਨਾਲੋਂ ਚੰਗਾ ਖੇਤਾਂ 'ਚ ਵਧੀਆ ਜੀ।
ਹੂੰ।
ਨਾਲੇ ਤਾਂ ਆਕਸੀਜਨ ਆਪਦੀ ਵਧੀਆ ਪੋਲਿਊਸ਼ਨ ਨਾਲੋਂ।
ਹਾਂ।
ਖੇਤਾਂ 'ਚ ਵਧੀਆ, ਸੁਬਾਹ ਸੈਰ ਕਰਨ ਆਈ ਦੀ ਆ ਖੇਤਾਂ 'ਚ।
ਹੂੰ।
ਨਾਲੇ ਖੇਤਾਂ 'ਚ ਗੇੜਾ ਵੱਜ ਜਾਂਦਾ, ਨਾਲੇ ਸੈਰ ਹੋ ਜਾਂਦੀ।
ਠੀਕ ਵੀ। ਸੇਮ ਨਾਲੇ ਦਾ ਪਾਣੀ ਕਿੰਨਾ ਕੁ ਚੜ੍ਹ ਜਾਂਦਾ ਜਿਵੇਂ ਹੁਣ ਹੜ੍ਹ ਆਏ ਸੀਗੇ ਹਨਾ ਪੰਜਾਬ ਦੇ ਵਿੱਚ?
ਇਹ ਤਾਂ ਜੀ ਕਈ ਵਾਰ ਤਾਂ ਜਮਾਂ ਪੁਲ ਦੇ ਨਾਲ ਹੀ ਲੱਗ ਜਾਂਦਾ ਜਦੋਂ ਜ਼ਿਆਦਾ ਪਾਣੀ ਆਵੇ, ਜਾਂ ਫਿਰ ਉੱਧਰ ਦੂਜੀ ਸਾਈਡ ਪਿੰਡ ਵੱਲ ਨੂੰ ਟੁੱਟ ਜਾਂਦਾ ਪਾਣੀ ਦੂਜੀ ਸਾਈਡੋਂ।
ਹੂੰ। ਅੱਛਾ। ਠੀਕ ਆ।
ਜਾਂ ਅਸੀਂ ਫਿਰ ਤਾਂ ਹੀ ਤਾਂ ਉੱਚੀ ਕੀਤੀ ਇਹਦੀ ਨੀਂਹ ਘਰ ਦੀ, ਵੀ ਕਿ ਜੇ ਪਾਣੀ ਆਵੇ ਵੀ ਤਾਂ ਕੋਈ ਨੁਕਸਾਨ ਨਾ ਹੋਵੇ ਆਪਦਾ।
ਹੂੰ। ਠੀਕ ਆ।
ਬਾਕੀ ਇਹ ਜਗ੍ਹਾ ਰਾਹ ਤੋਂ ਵੀ ਉੱਚੀ ਆ।
ਹੂੰ। ਇੱਧਰ ਨਹੀਂ ਪਾਣੀ ਆਉਂਦਾ?
ਇੱਧਰ ਨਹੀਂ ਹੁੰਦਾ। ਨਹੀਂ, ਇਹ ਉੱਚੀ ਹੈ ਜਗ੍ਹਾ।
ਇਹ ਉੱਚੀ ਆ।
ਹਾਂਜੀ।
ਇੱਥੇ ਪਾਣੀ ਮਾਰ ਕਰਦਾ ਹੀ ਨਹੀਂ।
ਨਹੀਂ, ਵਧੀਆ ਜੀ, ਇੱਥੇ ਪਾਣੀ ਵੀ ਆਪਦਾ ਜੇ ਮੀਂਹ ਪੈਂਦਾ ਨਿਕਲ ਜਾਂਦਾ ਆਪਣੇ ਆਪ ਹੀ।
ਹੂੰ।
ਤਿੰਨ ਘਰ ਪਾ ਲਾਂਗੇ ਤੇ ਗਰਮੀਆਂ 'ਚ।
ਪਿੰਡ ਹੀ ਬਣ ਜੂਗਾ।
ਹਾਂ।
ਤਿੰਨ ਘਰ ਪੈ ਗਏ ਤਾਂ ਰੌਣਕ ਲੱਗ ਜੂ ਪੂਰੀ, ਆਪਦਾ ਪਰਿਵਾਰ ਹੀ ਐਂ ਜਦੋਂ ਇੱਕ ਕਿੱਲੇ ਦੇ ਵਿੱਚ ਵੰਡਿਆ ਗਿਆ ਹਨਾ, ਤੇ ਉਧਰੋਂ ਫਲਦਾਰ ਬੂਟੇ ਲੱਗ ਗਏ, ਮੱਝਾਂ ਗਾਵਾਂ ਆਪਦੀਆਂ ਜਿੱਥੇ ਅੱਜ ਚਾਰ ਰੱਖੀਆਂ ਉੱਥੇ ਵੱਧ ਵੀ ਰੱਖੀਆਂ ਜਾ ਸਕਦੀਆਂ, ਜੇ ਖੁੱਲੀ ਜਗ੍ਹਾ ਹੋਵੇ ਨਾ ਉਦੋਂ ਵੱਧ ਵੀ ਰੱਖੀਆਂ ਜਾ ਸਕਦੀਆਂ।
ਹਾਂਜੀ। ਕਿਉਂਕਿ ਇੱਥੇ ਖੇਤਾਂ 'ਚ ਪਸ਼ੂਆਂ ਨੂੰ ਚਰਾਵਾਂਗੇ।
ਹਾਂ,
ਇੱਥੇ ਘਾਹ ਵੀ ਬਹੁਤ ਹੁੰਦਾ ਖੇਤਾਂ 'ਚ ਤੇ ਸਗੋਂ ਵਧੀਆ ਓਨਾ ਹੀ ਦੁੱਧ ਵੱਧਦਾ ਤੇ ਸਫਲਤਾ ਹੁੰਦੀ ਆ ਆਪਦੀ।
ਠੀਕ ਹੈ। ਕੋਈ ਭਰਾ ਸੋਚ ਰਿਹਾ ਨਾ ਜਗ੍ਹਾ ਖੇਤ ਘਰ ਪਾਉਣ ਦੀ ਤਾਂ ਆਪਦਾ ਪਸ਼ੂਆਂ ਦਾ ਜ਼ਰੂਰ ਆਪਦਾ ਬੰਦੋਬਸਤ ਬਈ ਕਰਿਆ ਕਰੋ ਹਨਾ। ਪਸ਼ੂਆਂ ਵਾਸਤੇ ਕਦੇ ਭੀੜਾ ਥਾਂ ਨਾ ਰੱਖੋ। ਜਿਵੇਂ ਹੁਣ ਇਹਨਾਂ ਦੇ ਕੋਲੇ ਸੇਮ ਨਾਲਾ ਹੈਗਾ, ਪਸ਼ੂ ਇਹਨਾਂ ਦੇ ਜਿੱਥੇ ਚਾਰ ਰੱਖਣੇ ਉੱਥੇ ਅੱਠ ਰੱਖ ਕੇ ਜਦੋਂ ਆਪਣੇ ਕੋਲੇ ਖੁੱਲਾ ਸਮਾਂ ਸੇਮ ਨਾਲੇ ਤੇ ਵੀ ਆਪਾਂ ਨਾਲ ਪਸ਼ੂ ਪਰੜੀ ਤੇ ਛੱਡ ਸਕਦੇ ਹਾਂ। ਇਹਨਾਂ ਦਾ ਤਾਂ ਜੀਵਨ ਸਫਲ ਹੋਣਾ ਹੀ ਹੋਣਾ ਹਨਾ, ਖੇਤ ਆ ਕੇ ਨਾਲ ਪਸ਼ੂਆਂ ਦਾ ਵੀ ਹੋ ਜਾਣਾ ਬਾਈ। ਬਹੁਤ ਵਧੀਆ ਮਾਹੌਲ ਆ ਤੇ ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ। ਠੀਕ ਹੈ ਜੀ।